ਵਾਧੇ ਸੀ ਹਰੇਕ ਸਾਲ ਦੇ, ਕਿਉਂਕਿ ਪੱਕੇ ਬੱਝਵਾਂ ਸਾਰਾ ਕੁਝ। 8 16 24 ਮਿਲਦਾ ਰਿਹਾ। ਜਦੋਂ ਨਵਾਂ ਪੇ ਕਮਿਸ਼ਨ ਆ ਗਿਆ, 4 9 14 ਮਿਲਣ ਲੱਗੇ, ਉਹ ਵੀ ਮਿਲਦਾ ਰਿਹਾ। ਹਰੇਕ 6 ਮਹੀਨੇ ਉਹਦਾ ਡੀਏ ਮਿਲਦਾ ਰਿਹਾ। ਜੇ 3 ਮਹੀਨੇ ਲੇਟ ਹੁੰਦਾ ਸੀ, ਸਾਡੇ ਜੀਪੀਐਫ ਜਮ੍ਹਾਂ ਹੁੰਦਾ ਸੀਗਾ। ਤਨਖਾਹ ਕਮਿਸ਼ਨ ਮਿਲਦਾ ਸੀ, ਤਨਖਾਹ ਕਮਿਸ਼ਨ ਦੇ ਬਕਾਏ ਨਾਲ ਦੇ ਮਿਲਦੇ ਰਹੇ। ਤੇ ਕਹਿਣ ਦਾ ਹਰੇਕ ਕੁਝ ਮਿਲਦਾ, ਪਰ ਮੈਂ ਆਪਣੀ ਸੁਰਤ ਦੱਸਦਾ ਤੁਹਾਨੂੰ, ਅਸੀਂ ਸਾਰਾ ਕੁਝ ਗਵਾ ਲਿਆ। 2020 ਤੋਂ ਬਾਅਦ ਮੁਲਾਜ਼ਮ ਸਾਡੇ ਭਰਤੀ ਹੋਏ, ਜਿਹੜਾ 2019 ਚ ਭਰਤੀ ਹੋਇਆ 700 65,000 ਤਨਖਾਹ, ਜਿਹੜਾ 2020 ਚ ਭਰਤੀ ਹੋਇਆ ਇੱਕ ਸਾਲ ਬਾਅਦ ਉਹਦੀ 35,000 ਤਨਖਾਹ। ਆਪਦੇ ਸਕੇਲ ਦੇ ਪਰਸੈਂਟ ਲਾਗੂ ਕਰਦੇ, ਸਾਡਾ ਕੋਈ ਏਸੀਪੀ ਸਕੀਮ ਨਹੀਂ। ਸਾਡਾ ਤਨਖਾਹ ਕਮਿਸ਼ਨ ਲਾਗੂ ਹੋਇਆ 5.5 ਸਾਲ ਦੇ ਬਕਾਇਆਂ ਦੀ, ਉਹ ਸਾਡੇ ਲੱਖਾਂ ਰੁਪਏ ਸਰਕਾਰ ਕੋਲੇ ਪਏ ਆ, ਉਹਦੀ ਕੋਈ ਮਸਲਾ ਹੀ ਨਹੀਂ ਹੈ। ਸਾਨੂੰ ਡੀਏ ਮਿਲਦਾ, ਕਹਿਣ ਦਾ ਸਾਡੇ ਕੋਲ ਕੁਝ ਨਹੀਂ ਪੱਲੇ, ਸਾਰਾ ਕੁਝ ਗਵਾ ਲਿਆ। ਪੈਨਸ਼ਨ ਵੱਡਾ ਮਸਲਾ, ਇਹ ਗਵਾ ਲਈ ਅਸੀਂ, ਪਰ ਚੋਭ ਨਹੀਂ ਹੈ ਕਿਤੇ ਵੀ। ਇੰਨਾ ਕੁਝ ਗਵਾਉਣ ਦੇ ਬਾਵਜੂਦ ਚੋਭ ਨਹੀਂ। ਲੋਕਾਂ ਨੇ ਸਮਝੌਤਾ ਇਹ ਕਰ ਲਿਆ, ਤਨਖਾਹ ਮਿਲੀ ਆ ਬਹੁਤ। ਇੱਥੇ ਜੇ ਲੋਕ ਆਮ ਹੀ ਗੱਲ ਕਰਦੇ, ਤਨਖਾਹ ਮਿਲੀ ਜਾਂਦੇ ਬਹੁਤ ਆ ਯਾਰ, ਸਰਕਾਰ ਦੀ ਹਾਲਤ ਮਾੜੀ ਆ। ਸਰਕਾਰ ਦੀ ਹਾਲਤ ਕੋਈ ਮਾੜੀ ਨਹੀਂ, ਸਰਕਾਰ ਆਪਦੇ ਵਾਸਤੇ ਸਾਰਾ ਕੁਝ ਕਰ ਲੈਂਦੇ ਆ ਜੇ ਕਰਨ ਤੇ ਹੁਣ। ਤੇ ਆਪਣਾ ਗੁਆਂਢੀ ਸੂਬਾ ਕਿਸੇ ਟਾਈਮ ਤੇ ਹਰਿਆਣਾ ਨਾਲ ਕੰਪੈਰੀਜ਼ਨ ਕਰਦੇ ਹੁੰਦੇ ਸੀ, ਹਰਿਆਣੇ ਦੇ ਮੁਲਾਜ਼ਮ ਪੰਜਾਬ ਦੇ ਮੁਲਾਜ਼ਮਾਂ ਤੋਂ 10-10, 15-15 ਹਜ਼ਾਰ ਤਨਖਾਹ, ਇੱਕ ਐਵਰੇਜ ਮਾਸਟਰ ਜਿਹੜਾ ਉਸ ਸਭ ਸੇਮ ਸਮੇਂ ਤੇ ਭਰਤੀ ਉਹ ਤਨਖਾਹ ਘੱਟ ਲੈਂਦਾ ਸੀ, ਪਰ ਅੱਜ ਪੰਜਾਬ ਦੇ ਮੁਲਾਜ਼ਮ ਜਿਹੜੇ ਤਨਖਾਹ ਘੱਟ ਲੈਂਦੇ ਆ। ਇਸ ਕਰਕੇ ਇਹ ਆਰਥਿਕ ਹਾਲਾਤ ਨੇ। ਊਂ ਜੇ 1-2 ਮਿੰਟ ਹੋਰ ਗੱਲ ਕਰੀਏ ਤਾਂ ਜਦੋਂ ਜਦੋਂ ਮੋਦੀ ਸਰਕਾਰ ਕੇਂਦਰ ਦੇ ਵਿੱਚ ਆਈ ਆ, ਰਾਜਾਂ ਦਾ ਉਹਨਾਂ ਨੇ ਜਿਹੜੇ ਹਿਸਾਬ ਨਾਲ ਘਾਣ ਕੀਤਾ, ਸੰਘੀ ਢਾਂਚੇ ਨੂੰ ਖਤਮ ਕਰਤਾ, ਸਾਰੀਆਂ ਸ਼ਕਤੀਆਂ ਦਾ ਕੇਂਦਰੀਕਰਨ ਕਰਤਾ, ਨਾ ਤਾਂ ਰਾਜਾਂ ਦੇ ਪੱਲੇ ਸਾਡੇ ਕੋਈ ਨਹੀਂ। ਸਾਡੀ ਸਿੱਖਿਆ ਵਰਗੀ ਨੀਤੀ ਸੀ, ਕੋਈ ਕਿਸਾਨਾਂ ਨਾਲ ਸੰਬੰਧਿਤ ਮਸਲੇ ਸੀ, ਹੋਰ ਸੀ, ਸਾਰਾ ਕੁਝ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ। ਆਹ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਤੁਸੀਂ ਮਸਲਾ ਦੇਖ ਰਹੇ ਹੋ ਨਾ, ਵੀ ਪੰਜਾਬ ਦੀ ਯੂਨੀਵਰਸਿਟੀ ਸੀ, ਪੰਜਾਬ ਦੇ ਸੈਨੇਟ ਮੈਂਬਰ ਚੁਣਦੇ ਸੀ, ਆਪਾਂ ਵੋਟਾਂ ਪਾ ਕੇ ਇੱਥੋਂ ਸੈਨੇਟ ਦੇ ਵਿੱਚ ਮੈਂਬਰ ਭੇਜਦੇ ਰਹੇ ਹਾਂ, ਉਹ ਉੱਥੇ ਫੈਸਲੇ ਲੈਂਦੇ ਸੀਗੇ ਜਾ ਕੇ। ਉੱਥੋਂ ਪੰਜਾਬ ਨੂੰ ਉਹਨਾਂ ਨੇ ਇੱਕੋ ਝਟਕੇ ਦੇ ਨਾਲ ਪੰਜਾਬ ਦਾ ਸਾਰਾ ਕੁਝ ਕੱਢ ਕੇ ਬਾਹਰ ਮਾਰਿਆ। ਉਦੋਂ ਪਹਿਲਾਂ ਵੀ ਪੰਜਾਬ ਦੇ ਉੱਥੋਂ ਦਫ਼ਤਰ ਬਾਹਰ ਕੱਢਤੇ, ਜਿਹੜੇ ਹੋਰ ਜਿਹੜੇ 60-40 ਦੀ ਰੇਸ਼ੋ ਮੁਲਾਜ਼ਮਾਂ ਦੀ ਭਰਤੀ ਹੁੰਦੀ ਸੀ, ਉਹ ਖਤਮ ਕਰਤੀ ਉਹਨਾਂ ਨੇ। ਸਾਡੇ ਉੱਥੇ ਅਫਸਰ ਜਾਂਦੇ ਸੀ, ਉਹਨਾਂ ਨੇ ਉਹ ਖਤਮ ਕਰਤੇ। ਕੇਂਦਰ ਨੇ ਇਕੱਲਾ ਪੰਜਾਬ ਨਹੀਂ, ਜਿੰਨੇ ਵੀ ਰਾਜ ਸੀ ਸਾਰਿਆਂ ਦੀ ਸੰਘੀ ਘੁੱਟ ਕੇ ਸਾਰਾ ਕੁਝ ਆਪਦੇ ਹੱਥਾਂ 'ਚ ਲੈ ਲਿਆ। ਜਿਹੜੀ ਆਰਐਸਐਸ ਦੀਆਂ ਪਾਲਿਸੀਆਂ ਜਿਹੜੀਆਂ ਲਾਗੂ ਕਰਨ ਦੇ ਵਾਸਤੇ ਉਹਨਾਂ ਨੇ ਜੇ ਰਾਸ਼ਟਰਪਤੀ ਇੱਥੇ ਫੌਜ ਦੀ ਮੁਖੀ ਸੀ ਤਾਂ ਉਹਨੂੰ ਖਤਮ ਕਰਕੇ ਸੀਡੀਐਸ ਲਾਤਾ ਇੱਥੇ, ਤਾਂ ਕਿ ਉਹ ਆਪਦੇ ਹੱਥ 'ਚ ਕਮਾਂਡ ਰਹੇ ਜੀ। ਔਰ ਇਸ ਕਰਕੇ ਇੱਥੋਂ ਦੇ ਹਾਲਾਤ ਨੇ ਜਿਹੜੇ ਆਪਣੇ ਆਮ ਲੋਕਾਂ ਵਾਸਤੇ, ਘੱਟ ਗਿਣਤੀਆਂ ਵਾਸਤੇ, ਇੱਥੋਂ ਦੇ ਲੋਕਾਂ ਵਾਸਤੇ, ਜਿਵੇਂ ਜਦੋਂ ਦਾ ਆਹ ਅਡਾਨੀ ਅੰਬਾਨੀਆਂ ਨੂੰ ਸਿੱਧੇ ਰੂਪ 'ਚ ਇਹਨਾਂ ਚਲਾਉਣ ਲੱਗਿਆ ਨਾ, ਉਸ ਤੋਂ ਬਾਅਦ ਇੱਥੋਂ ਦੇ ਹਾਲਾਤ ਲੋਕਾਂ ਦੇ ਬਹੁਤ ਮਾੜੇ ਨੇ। ਮੁਲਾਜ਼ਮਾਂ ਦੀ ਗਿਣਤੀ ਲਗਾਤਾਰ ਘਟ ਰਹੀ ਆ। ਆਰਮੀ ਦੇ ਵਿੱਚ 4 ਸਾਲਾਂ ਦੇ ਭਰਤੀ ਹੁੰਦੇ, ਰੇਲਵੇ 'ਚ ਲੱਖਾਂ ਜਿੱਥੇ ਮੁਲਾਜ਼ਮ ਭਰਤੀ ਹੁੰਦੇ ਖਤਮ ਕਰਤੇ। ਅਦਾਰੇ ਲਗਾਤਾਰ ਖਤਮ ਹੋ ਰਹੇ ਆ। ਪੰਜਾਬ ਦੇ ਵਿੱਚ ਵੀ ਲਗਾਤਾਰ ਮੁਲਾਜ਼ਮਾਂ ਦੀ ਗਿਣਤੀ ਲਗਾਤਾਰ ਘਟ ਰਹੀ ਆ। ਇਸ ਕਰਕੇ ਹਾਲਾਤ ਵਧੀਆ ਨਹੀਂ ਹੈ। ਇਹਨੂੰ ਬਦਲਿਆ ਜਾ ਸਕਦਾ, ਕਿਸਾਨਾਂ ਨੇ ਬਦਲ ਕੇ ਦਿਖਾਇਆ ਉਦੋਂ ਜਦੋਂ ਇਹਨਾਂ ਉਹਦੇ ਮਾਰ ਪਈ ਆ। ਇਕੱਠੇ ਹੋ ਕੇ ਲੜੀਏ, ਮੁਲਾਜ਼ਮ ਵੀ, ਅਦਾਰੇ ਵੀ ਬਚਾਏ ਜਾ ਸਕਦੇ ਆ ਤੇ ਮੁਲਾਜ਼ਮਾਂ ਵੀ ਦੇ ਜਿਹੜੇ ਸੇਵਾਵਾਂ ਨੇ ਇਹਨੂੰ ਸੁਰੱਖਿਅਤ ਕੀਤਾ ਜਾ ਸਕਦਾ। ਨਹੀਂ ਸਕੂਲ ਬਹੁਤਾ ਚੱਲਦੇ ਨਹੀਂ। ਇਸ ਸਾਲ ਦੇ ਪੰਜਾਬ ਇਕੱਲੇ ਬਠਿੰਡੇ ਜ਼ਿਲ੍ਹੇ 'ਚ ਪ੍ਰਾਇਮਰੀ 'ਚ 7700 ਬੱਚਾ ਘਟਿਆ, ਛੇਵੀਂ ਤੋਂ 10ਵੀਂ ਤੱਕ 2700 ਬੱਚਾ ਘਟਿਆ, 10% ਬੱਚੇ ਇੱਕ ਸਾਲ 'ਚ ਘਟੇ ਆ। ਜੇ 10 ਸਾਲ 10% ਬੱਚੇ ਇੱਕ ਸਾਲ 'ਚ ਘਟਦੇ ਰਹੇ ਤਾਂ ਬਹੁਤੇ ਸਕੂਲ 5-7 ਸਾਲਾਂ 'ਚ, ਜਿਹੜੇ ਬਹੁਤੇ ਹੋਰ ਨੇ ਉਹ 8-10 ਸਾਲਾਂ 'ਚ ਖਤਮ ਹੋ ਜਾਣਗੇ।
ਜਦੋਂ ਬੱਚੇ ਨਹੀਂ ਤਾਂ ਪੋਸਟਾਂ ਵੀ ਨਹੀਂ ਰਹਿਣੀਆਂ, ਤੇ ਆਉਣ ਵਾਲੇ ਬੱਚੇ ਜਿਹੜੇ ਸੋਚਦੇ ਵੀ ਸਾਡੇ ਬੱਚੇ ਕਿਤੇ ਹੋਰ ਰੋਜ਼ਗਾਰਾਂ ਤੇ ਜਾਣਗੇ, ਉਹਨਾਂ ਨੇ ਜਾਣਾ ਨਹੀਂ। ਇਹਨੂੰ ਬਚਾਉਣ ਦੇ ਲਈ ਸਰਕਾਰੀ ਤੰਤਰ ਵਧੀਆ ਮਜ਼ਬੂਤ ਹੋਵੇ, ਨਹੀਂ ਤਾਂ ਸਾਡੇ ਟੀਚਰ ਤਾਂ ਹੁਣ ਸਕੂਲਾਂ ਜਾਂਦੇ ਨਹੀਂ। ਤੁਸੀਂ ਸਾਰੇ ਟੀਚਰ ਹੋ, ਸਕੂਲਾਂ 'ਚ ਰਹਿੰਦਾ ਕੌਣ? ਕਦੇ BLO, ਕਦੇ ਮੇਲੇ ਲਾ ਲਏ, ਕਦੇ ਟੂਰਾਂ ਤੇ ਲਾ ਲਓ, ਬਿਨਾਂ ਪੜ੍ਹਾਈ ਤੋਂ ਸਾਰੇ ਕੰਮ ਆ, ਕਦੇ ਯੂਡੈਸ ਦਾ ਕੰਮ ਕਰ ਲਓ, ਕਦੇ ਹੋਰ ਕੰਮ ਕਰ ਲਓ। ਇਸ ਕਰਕੇ ਇਹ ਸਰਕਾਰ ਐਂ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ, ਸਾਰਾ ਕੁਝ ਪਤਾ ਉਹਨਾਂ ਨੂੰ, ਜਾਣਬੁੱਝ ਕੇ ਕਰ ਰਹੇ ਨੇ। ਪਰ ਆਪਾਂ ਇਸ ਮਸਲੇ ਤੇ ਵੀ ਲੜਾਈ ਲੜੀਏ ਸਿੱਖਿਆ ਨੂੰ ਬਚਾਉਣ ਵਾਸਤੇ। ਜੇ ਸਿੱਖਿਆ ਨਾ ਬਚੀ ਤਾਂ ਮਾਸਟਰ ਨਹੀਂ ਰਹਿਣੇ, ਫਿਰ ਕਿਹਨੇ ਪੈਨਸ਼ਨਾਂ ਲੈਣੀਆਂ ਨੇ, ਕਿਹਨੇ ਕੁਛ ਲੈਣਾ? ਜੇ ਸਕੂਲ ਬਚਾਉਣੇ, ਗਰੀਬ ਬੱਚਿਆਂ ਦੇ ਜਿਹੜੇ ਵਿਦਿਆਰਥੀ ਦੇ ਬੱਚੇ ਪੜ੍ਹਦੇ ਨੇ, ਕਿਸਾਨਾਂ ਦੇ ਬੱਚੇ ਪੜ੍ਹਦੇ ਆ, ਮੱਧ ਵਰਗ ਦੇ ਬੱਚੇ ਪੜ੍ਹਦੇ ਆ, ਉਹਨਾਂ ਤੋਂ ਪੜ੍ਹਾਈ ਖੁੱਸ ਗਈ ਤਾਂ ਫਿਰ ਜਾਗਰਤ ਕਰਨ ਵਾਲੀ ਗੱਲ ਵੀ ਨਹੀਂ ਰਹਿਣੀ। ਫਿਰ ਉਹ ਇਸ ਤੋਂ ਵੱਡੀ ਗੁਲਾਮੀ ਕੋਈ ਹੋ ਨਹੀਂ ਸਕਦੀ। ਇਸ ਕਰਕੇ 9 ਤਰੀਕ ਦੀ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਆਪਾਂ ਆਈਏ, ਉੱਥੇ ਜਿਹੜੀ ਗੱਲਬਾਤ ਹੁੰਦੀ ਉੱਥੇ ਗੱਲਬਾਤ ਕਰੀਏ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਜਾਗਰਤ ਕਰੀਏ।